ਗੁਰਦਾਸਪੁਰ ਦੇ ਪਿੰਡ ਨੜਾਂਵਾਲੀ ਅੱਡਾ ਵਿਖੇ ਸਥਿਤ ਡੀ.ਜੀ.ਓ.ਸੀ ਮਾਰਟ ਸ਼ੋਰੂਮ ਵਿਖੇ ਇੱਕ ਖਾਸ ਆਫਰ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਸ਼ੋਰੂਮ ਤੋਂ ਕੋਈ ਵੀ ਛੋਟੇ ਤੋਂ ਛੋਟਾ ਸਮਾਨ ਖਰੀਦਣ ਤੇ ਇੱਕ ਕੂਪਨ ਮਿਲੇਗਾ, ਜਿਸ ਵਿੱਚ ਕਈ ਆਕਰਸ਼ਿਤ ਇਨਾਮ ਹੋਣਗੇ। ਦੀਵਾਲੀ ਮੌਕੇ ਡੀ.ਜੀ.ਓ.ਸੀ ਸ਼ੋਰੂਮ ਤੋਂ ਸਮਾਨ ਖਰੀਦਣ ਸਮੇਂ ਮਿਲੇ ਕੂਪਨਾਂ ਦਾ ਅੱਜ ਲੱਕੀ ਡਰਾ ਕੱਢਿਆ ਗਿਆ, ਜਿਸ ਵਿੱਚ ਸਕੂਟਰੀ, ਐਲਈਡੀ, ਫਰਿੱਜ, ਕੂਲਰ ਅਤੇ ਹੋਰ ਕਈ ਆਕਰਸ਼ਿਤ ਇਨਾਮ ਕੱਢੇ ਗਏ। ਇਸ ਮੌਕੇ ਗ੍ਰਾਹਕਾਂ ਅੰਦਰ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਗਿਫਟ ਪ੍ਰਾਪਤ ਕਰਨ ਵਾਲੇ ਗ੍ਰਾਹਕਾਂ ਨੇ ਸ਼ੋਰੂਮ ਦੇ ਮਾਲਕ ਮਨਪ੍ਰੀਤ ਦਾ ਤਹਿ ਦਿਲੋਂ ਧੰਨਵਾਦ ਕੀਤਾ। ਮਾਲਕ ਮਨਪ੍ਰੀਤ ਨੇ ਕਿਹਾ ਕਿ ਲੋਕ ਵੱਧ ਚੜ੍ਹ ਕੇ ਸ਼ੋਰੂਮ ਤੋਂ ਖਰੀਦਦਾਰੀ ਕਰਨ ਅਤੇ ਵੱਡੇ ਵੱਡੇ ਇਨਾਮ ਪ੍ਰਾਪਤ ਕਰਨ ਅਤੇ ਇਸ ਸ਼ੋਰੂਮ ਤੇ ਆਉਣ ਵਾਲੇ ਗ੍ਰਾਹਕਾਂ ਨੂੰ ਹੋਰ ਵੀ ਕਈ ਆਕਰਸ਼ਿਤ ਆਫਰ ਦਿੱਤੇ ਜਾਣਗੇ। ਉਹਨਾਂ ਦੱਸਿਆ ਕਿ ਹੋਰ ਵਧੇਰੇ ਜਾਣਕਾਰੀ ਲਈ ਗ੍ਰਾਹਕ 8284840599 ਤੇ ਫੋਨ ਕਰ ਸਕਦੇ ਹਨ।
ਦੇ ਉੱਪਰ ਆਪਾਂ ਇਲੈਕਟ੍ਰੋਨਿਕ ਦੇ ਸਾਰੇ ਸਮਾਨ ਹੋਏ ਬੁਲਟ ਦੇ ਨਾਲ ਕੂਪਨ ਦਿੱਤੇ ਗਏ ਸੀ ਸਾਰੇ, ਜਿਨ੍ਹਾਂ ਨੂੰ ਨਹੀਂ ਵੀ ਮਿਲੇ, ਆਪਾਂ ਫਿਰ ਵੀ ਉਹਨਾਂ ਦੇ ਕੱਢ ਕੇ ਡੱਬੇ ਦੇ ਵਿੱਚ ਪਾ ਚੁੱਕੇ ਹਾਂ। ਜਿਹਦੇ ਵਿੱਚ ਕੁੱਲ 13 ਇਨਾਮ ਹੈਗੇ ਆ। ਉਸ ਤੋਂ ਇਲਾਵਾ ਫਿਰ ਕੁਝ ਬੁੰਗੇ ਬਿਜਲੀ ਦੀ ਹੁਣ ਇਸੇ ਤਰ੍ਹਾਂ ਹੀ ਹਰ ਮਹੀਨੇ ਸਾਡੇ ਸ਼ੋਰੂਮ ਦੇ ਸਮਾਨ ਦੇ ਉੱਪਰ ਸਾਡੇ ਕੋਲ ਐਚਡੀਬੀ ਦਾ ਕਾਰਡ ਹੈਗਾ ਸੀ। ਐਚਡੀਬੀ ਦੇ ਕਾਰਡ ਦੇ ਉੱਪਰ ਲੈ ਕੇ ਸਾਰੀਆਂ ਚੀਜ਼ਾਂ ਕਿਸ਼ਤਾਂ ਦੇ ਉੱਪਰ ਸਮਾਨ ਮਿਲਦਾ ਜੀ ਤੁਹਾਨੂੰ। ਉਸ ਤੋਂ ਇਲਾਵਾ 5553। ਹਾਂਜੀ, ਇੱਕ ਪਰਚੀ ਕੱਢਣੀ ਇੱਕੋ ਹੀ।
ਇਹ ਵੇਖੋ ਜੀ, ਅਗਲਾ ਇਨਾਮ ਨਿਕਲਿਆ ਇਲੈਕਟ੍ਰਿਕ ਕੈਟਲ।
5206।
ਨਾਮ ਬੋਲੋ, ਨਾਮ। ਇਹ ਲਾ ਕੇ ਚੰਗੀ ਤਰ੍ਹਾਂ ਭਲਵਾਨ ਜੀ। ਬਾਹਰੋਂ ਤੋਂ ਇਲੈਕਟ੍ਰਿਕ ਕੈਟਲ ਨਿਕਲਣ ਜਾ ਰਹੀ ਹੈ।
ਬੱਗਾ ਤੁਸੀਂ ਮਾਲ ਭਰਾ ਤੁਸੀਂ।
ਹੈ ਜੀ ਇੱਥੇ? ਲਓ ਜੀ, ਅਗਲੀ ਪਰਚੀ।
ਇੱਕੋ ਪਰਚੀ, ਇੱਕੋ ਹੀ।
ਇੱਧਰ ਲਿਆਓ, ਇੱਧਰ।
ਕਾਲੀ ਹਕੀਮਪੁਰ।
ਕਾਲੀ ਹਕੀਮਪੁਰ।
ਇਹ 5325 ਨੰਬਰ।
ਹਕੀਮਪੁਰ ਤੋਂ ਕਾਲੀ ਭਾਜੀ, ਜਿਨ੍ਹਾਂ ਦਾ ਇਨਾਮ ਨਿਕਲਿਆ ਇਲੈਕਟ੍ਰਿਕ ਸਕੂਟਰੀ।
5325 coupon number.
5325 coupon number.
ਵੈਸੇ ਹਕੀਮਪੁਰ ਤੋਂ ਇੱਕ ਅੰਕਲ ਆਏ ਹੋਏ ਨੇ ਇੱਥੇ ਸਾਡੇ ਕੋਲ।
ਡੀਜੀਓਸੀ ਮਾਰਟ ਸ਼ੋਪ ਦਾ ਨਾਮ ਜੇ। ਸਾਡੀ ਡੇਰਾ ਬਾਬਾ ਨਾਨਕ ਰੋਡ ਨੜਾਂਵਾਲੀ ਵਿਖੇ ਅੱਡੇ ਦੇ ਵਿੱਚ ਸਥਿਤ ਦੁਕਾਨ ਹੈਗੀ ਆ। ਇਲੈਕਟ੍ਰੋਨਿਕ ਦਾ, ਫਰਨੀਚਰ ਦਾ ਕਾਰੋਬਾਰ ਅਸੀਂ ਲਗਭਗ ਪਿਛਲੇ 4-5 ਸਾਲ ਤੋਂ ਕਰ ਰਹੇ ਹਾਂ। ਬਹੁਤ ਹੀ ਵਧੀਆ ਇਲਾਕਾ ਨਿਵਾਸੀਆਂ ਵੱਲੋਂ ਰਿਸਪੌਂਸ ਮਿਲਿਆ ਵਾ। ਪਿਛਲੇ ਦੀਵਾਲੀ ਤੋਂ ਲੈ ਕੇ ਹੁਣ ਤੱਕ ਆਪਾਂ ਜਿੰਨੀ ਵੀ ਆਪਾਂ ਸੇਲ ਕੀਤੀ ਸੀ, ਉਹਦੇ ਸੇਲ ਪ੍ਰਮੋਸ਼ਨ ਨੂੰ ਲੈ ਕੇ ਆਪਾਂ ਇਲੈਕਟ੍ਰਿਕ ਸਕੂਟੀ ਦਾ ਪਹਿਲਾ ਇਨਾਮ, ਬਾਅਦ ਵਿੱਚ 43 ਇੰਚ LED washing machine, ਇਸ ਤੋਂ ਇਲਾਵਾ 21 ਇਨਾਮ ਹੋਰ ਵੀ ਹੈਗੇ ਸੀ ਛੋਟੇ ਵੱਡੇ ਪ੍ਰੋਡਕਟ ਪਾ ਕੇ ਤੇ ਆਪਾਂ ਕੱਢ ਚੁੱਕੇ ਹਾਂ। ਅਲੱਗ-ਅਲੱਗ ਪਿੰਡਾਂ ਦੇ ਅਲੱਗ-ਅਲੱਗ ਮੈਂਬਰਾਂ ਦੇ ਸਾਡੇ ਨਿਕਲ ਚੁੱਕੇ ਆ ਇਨਾਮ। ਇਸ ਤੋਂ ਇਲਾਵਾ ਜਿਹੜੀ ਸਾਡੀ ਡਰਾ ਦੀ ਸਕੀਮ ਹੈਗੀ ਆ, ਹੁਣ ਅਗਲੇ ਹਰ ਮਹੀਨੇ ਇੱਕ ਡਰਾ ਕੱਢਿਆ ਕਰਾਂਗੇ ਆਪਾਂ। 15 ਮਹੀਨੇ ਦੀ ਸਕੀਮ ਚੱਲੇਗੀ, ਜਿਹਦੇ ਵਿੱਚ ਕੋਈ ਵੀ ਮੈਂਬਰ ਜੇ ਕੋਈ ਸਾਡੇ ਨਾਲ ਜੁੜਨਾ ਚਾਹੁੰਦਾ ਵਾ, ਉਹਦੇ ਵਾਸਤੇ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ। ਮੇਰਾ ਨੰਬਰ ਹੈਗਾ 8284840599, ਮਨਪ੍ਰੀਤ ਸਿੰਘ ਦੇ ਨਾਮ ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ। ਮੈਂਬਰਸ਼ਿਪ ਅਸੀਂ ਚਲਾਈ ਹੋਈ ਆ, ਮੈਂਬਰਸ਼ਿਪ ਦੇ ਵਿੱਚ ਤੁਸੀਂ ਐਡ ਹੋਣ ਵਾਸਤੇ ਸਾਨੂੰ ਕਾਲ ਕਰ ਸਕਦੇ ਜੀ। ਨੜਾਂਵਾਲੀ ਅੱਡੇ ਦੇ ਵਿੱਚ ਸਾਡਾ ਸ਼ੋਰੂਮ ਹੈਗਾ।
ਅੱਜ ਕਿਹੜੇ ਕਿਹੜੇ ਇਨਾਮ ਕੱਢੇ ਗਏ ਨੇ?
43 ਇੰਚ LED ਕੱਢੀ ਗਈ ਜੀ, ਇੱਕ ਵਾਸ਼ਿੰਗ ਮਸ਼ੀਨ ਕੱਢੀ ਹੈ, ਇੱਕ ਫਸਟ ਇਨਾਮ ਸਾਡਾ ਇਲੈਕਟ੍ਰਿਕ ਸਕੂਟੀ ਦਾ ਕੱਢਿਆ ਗਿਆ। ਸੈਮਸੰਗ ਤੋਂ ਇਲਾਵਾ ਸਾਡੇ ਕੋਲ ਹਾਇਰ, ਲੋਇਡ, ਹੈਵਲ ਤੇ ਸਨਸੂਈ ਹੈਗੀ ਆ, ਫੈਲਟਰੋਨ ਹੈਗੀ ਆ, ਸਨਸੂਈ ਕੰਪਨੀ ਦੇ ਵਿੱਚ LED ਹੈਗੀ ਆ। ਇਸ ਤੋਂ ਇਲਾਵਾ ਸਾਡੇ ਕੋਲ ਤੇ ਜਿਹੜੀਆਂ ਨੌਨ ਬ੍ਰਾਂਡ ਵੀ ਹੈਗੀਆਂ LCD ਦੇ ਵਿੱਚ। ਹਾਂ, ਲਿਵਗਾਰਡ ਬੈਟਰਾ ਕਰ ਰਹੇ ਹਾਂ, ਬਰਾਈਟ ਬੈਟਰਾ ਕਰ ਰਹੇ ਹਾਂ, ਬੈਟਰੇ। ਇਸ ਤੋਂ ਇਲਾਵਾ ਵਾਸ਼ਿੰਗ ਮਸ਼ੀਨ ਤੋਂ ਇਲਾਵਾ ਅਲਮਾਰੀ ਹੈਗੀ ਆ, ਫਰਨੀਚਰ ਦਾ ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈਗਾ ਵਾ। ਪ੍ਰੈਸ ਤੋਂ ਲੈ ਕੇ ਘਰ ਦਾ AC ਤੱਕ ਸਾਰਾ ਸਮਾਨ ਤੁਹਾਨੂੰ ਸਾਡੇ ਪਿੰਡ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਵੱਡੇ ਕਾਊਂਟਰ ਤੇ ਸਾਰਾ ਕੁਝ ਮਿਲੇਗਾ ਤੁਹਾਨੂੰ। ਇਸ ਤੋਂ ਇਲਾਵਾ ਸਾਡੇ ਕੋਲ ਫਾਈਨਾਂਸ ਦੀ ਫੈਸਿਲਿਟੀ ਹੈਗੀ ਆ। ਫਾਈਨਾਂਸ ਦੇ ਵਿੱਚ ਸਾਡੇ ਕੋਲ ਸੈਮਸੰਗ ਫਾਈਨਾਂਸ, HDB finance ਦੇ ਰਾਹੀਂ ਅਸੀਂ ਕਰ ਰਹੇ ਹਾਂ। HDB finance ਦੇ ਵਿੱਚ 5 ਲੱਖ ਰੁਪਏ ਤੱਕ ਦੀ ਇੰਸ਼ੋਰੈਂਸ ਵੀ ਵਿੱਚੇ ਹੀ ਲਾਇਲਟੀ ਕਾਰਡ ਦੇ ਉੱਪਰ ਮਿਲਦੀ ਹੈ। ਇਨ ਕੇਸ ਨੈਚੁਰਲ ਡੈਥ ਜਾਂ ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ 5 ਲੱਖ ਰੁਪਏ ਤੱਕ ਦਾ ਇੰਸ਼ੋਰੈਂਸ ਮਿਲਦਾ। ਇਸ ਤੋਂ ਇਲਾਵਾ HDB finance ਦੇ ਵਿੱਚ ਜੇਕਰ ਕੋਈ ਵੀ ਬੰਦਾ ਫਾਈਨਾਂਸ ਕਰਾਉਂਦਾ ਵਾ, 3000 ਕਿਸ਼ਤਾਂ, ਚਾਰ ਜਾਂ ਕਿਸ਼ਤਾਂ ਵਧੀਆ ਤਰੀਕੇ ਦੇ ਨਾਲ ਦਿੰਦਾ ਵਾ, ਉਸ ਤੋਂ ਬਾਅਦ ਉਹਨੂੰ ਪਰਸਨਲ ਲੋਨ ਦੀ ਵੀ ਆਫਰ ਆ ਜਾਂਦੀ ਹੈ ਕੰਪਨੀ ਨੂੰ, ਉਹ ਡਾਇਰੈਕਟ ਉਹਦੇ ਅਕਾਊਂਟ ਦੇ ਵਿੱਚ ਹੀ ਜਾਂਦਾ ਵਾ।
ਸ਼ੋਰੂਮ ਦਾ ਨਾਂ ਡੀਜੀਓਸੀ ਮਾਰਟ, ਅੱਡਾ ਨੜਾਂਵਾਲੀ ਵਿਖੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਹੈ ਜੀ। ਇੱਥੇ ਅੱਜ ਦਾ ਜਿਹੜਾ ਸੀਗਾ ਪ੍ਰੋਗਰਾਮ ਸਾਡਾ ਸੀਗਾ, ਆਪਣੇ ਕਸਟਮਰਸ ਨੂੰ ਪ੍ਰਮੋਸ਼ਨ ਵਾਸਤੇ ਆਪਾਂ ਲੱਕੀ ਕੂਪਨ ਸਕੀਮ ਰੱਖੀ ਸੀਗੀ, ਜਿਹਦੇ ਵਿੱਚ ਸਾਡਾ ਟੋਟਲ ਆਪਾਂ 21 ਇਨਾਮ ਕੱਢਣੇ ਸੀ, ਜਿਹਦੇ 'ਚ 43 ਇੰਚ LED, washing machine ਤੇ ਇੱਕ ਹੈ ਇਲੈਕਟ੍ਰਿਕ ਸਕੂਟਰੀ ਆਪਣਾ ਮੇਨ ਇਨਾਮ ਸੀਗਾ। ਇਸ ਤੋਂ ਇਲਾਵਾ ਇੱਥੇ ਤੁਹਾਨੂੰ ਹਰ ਇੱਕ ਇਲੈਕਟ੍ਰੋਨਿਕ ਪ੍ਰੋਡਕਟ ਦੀ ਪੂਰੀ ਰੇਂਜ ਮਿਲੇਗੀ, ਫਰਨੀਚਰ ਮਿਲੇਗਾ। ਇੱਥੇ ਤੁਹਾਨੂੰ ਲੋਇਡ, ਹੈਵਲ ਦੇ ਪ੍ਰੋਡਕਟ ਮਿਲਣਗੇ, ਸੈਂਸੂਈ ਦੇ ਮਿਲਣਗੇ, ਫੈਲਟਰੋਨ, ਹਾਇਰ, ਕਾਫੀ ਸਾਰੀਆਂ ਕੰਪਨੀਆਂ ਦਾ ਸਮਾਨ ਜਿਹੜਾ ਉਹ 0% ਵਿਆਜ, ਆਸਾਨ ਕਿਸ਼ਤਾਂ ਤੇ ਮਿਲ ਜਾਏਗਾ। ਕੋਈ ਵੀ ਘਰੋਂ ਪੈਸਾ ਲਿਆਉਣ ਦੀ ਲੋੜ ਨਹੀਂ, 1 ਰੁਪਿਆ ਲਿਆਓ ਤੇ ਕੋਈ ਵੀ ਸਮਾਨ ਆਪਣੇ ਘਰ ਤੁਸੀਂ ਆਰਾਮ ਨਾਲ ਲੈ ਕੇ ਜਾ ਸਕਦੇ ਹੋ। ਇੱਥੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਫਰਨੀਚਰ ਦੀ ਪੂਰੀ ਰੇਂਜ ਲੱਗੀ ਹੋਈ ਵੀ ਮਿਲੇਗੀ। ਫਿਲਹਾਲ ਵੀ ਆਪਾਂ ਫਰਨੀਚਰ ਵੇਚ ਰਹੇ ਹਾਂ, ਫਰਨੀਚਰ ਵੀ ਫਾਈਨਾਂਸ ਕਰਦੇ ਹਾਂ ਆਪਾਂ ਔਰ ਪੂਰੀ ਰੇਂਜ ਆਉਣ ਵਾਲੇ ਸਮੇਂ ਤੁਹਾਨੂੰ ਫਰਨੀਚਰ ਦੀ ਪੂਰੀ ਰੇਂਜ ਲੱਗੀ ਹੋਈ ਮਿਲੇਗੀ। ਕੋਈ ਵੀ ਸਮਾਨ ਲੈਣਾ ਹੈ, ਤੁਸੀਂ ਇੱਕ ਵਾਰੀ ਇੱਥੇ ਆਓ ਤੇ ਆ ਕੇ ਜ਼ਰੂਰ ਦੇਖੋ, ਰੇਟ ਟਰਾਈ ਕਰੋ। ਸਾਡੇ ਰੇਟਾਂ ਦੀ ਗਾਰੰਟੀ ਹੋਏਗੀ ਕਿ ਤੁਸੀਂ ਪੂਰੇ ਸ਼ਹਿਰ 'ਚ, ਮੈਂ ਕਹਿੰਦਾ ਪੂਰਾ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਜਿੱਥੇ ਮਰਜ਼ੀ ਘੁੰਮ ਲਓ, ਸਾਡੇ ਰੇਟਾਂ ਦੀ ਵੀ ਇੱਥੇ ਗਾਰੰਟੀ ਮਿਲੇਗੀ ਤੁਹਾਨੂੰ। ਰੇਟ ਵੀ ਬਾਜ਼ਾਰ ਨਾਲੋਂ ਕਾਫੀ ਸਸਤੇ ਹੋਣਗੇ ਤੇ ਕੁਆਲਿਟੀ ਪ੍ਰੋਡਕਟ ਮਿਲੇਗਾ। ਔਰ ਬਾਕੀ ਉਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਨਵੀਂ ਆਪਾਂ ਪ੍ਰਮੋਸ਼ਨ ਸਕੀਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੋਈ ਵੀ ਕਸਟਮਰ ਸਾਡੇ ਕੋਲੋਂ ਕੋਈ ਸਮਾਨ ਲੈਂਦਾ ਹੈ ਤੇ ਉਹਨੂੰ ਹਰ ਮਹੀਨੇ ਆਪਾਂ ਇੱਕ ਇਨਾਮ ਕੱਢਿਆ ਕਰਾਂਗੇ। ਕਿਸੇ ਮਹੀਨੇ ਉਹ 'ਚ ਇਲੈਕਟ੍ਰਿਕ ਸਕੂਟਰੀ ਨਿਕਲਿਆ ਕਰੇਗੀ, ਕਿਸੇ ਮਹੀਨੇ ਆਰਓ, ਕਿਸੇ ਮਹੀਨੇ LED। ਉਹ 15 ਮਹੀਨੇ ਦਾ ਆਪਾਂ ਪਲਾਨ ਸ਼ੁਰੂ ਕੀਤਾ। 15 ਮਹੀਨੇ ਤੱਕ ਜਿਹੜਾ ਵੀ ਕਸਟਮਰ ਸਾਡੇ ਨਾਲ ਜੁੜੇਗਾ, ਉਹਨੂੰ ਹਰ ਮਹੀਨੇ ਉਹਦਾ ਇਨਾਮ ਨਿਕਲਿਆ ਕਰੇਗਾ। ਕੋਈ ਵੀ ਕਸਟਮਰ ਚਾਹੇ ਉਹ ਆ ਕੇ ਸਾਡੇ ਨਾਲ, ਸਾਡੇ ਕੋਲ ਪ੍ਰੋਡਕਟ ਖਰੀਦੇ, ਉਹਦਾ ਕੂਪਨ ਜਿਹੜਾ ਆਪਾਂ ਇੱਥੇ ਪਾਵਾਂਗੇ ਤੇ ਹਰ ਮਹੀਨੇ ਦੇ ਮਹੀਨੇ ਉਹਦਾ ਇਨਾਮ ਕੱਢਿਆ ਕਰਾਂਗੇ ਜੀ।
ਬਹੁਤ ਹੀ ਵਧੀਆ ਉਪਰਾਲਾ ਕੀਤਾ ਜੀ ਡੀਓਜੀਸੀ ਵਾਲਿਆਂ ਨੇ। ਵੇਖੋ ਜੀ, ਭਾਵੇਂ ਕਿਸੇ ਦਾ 2000 ਦਾ ਲਿਆ ਕੇ ਸਮਾਨ, ਕਿਸੇ ਨੇ 4000 ਦਾ ਲਿਆ ਜਾਂ ਕਿਸੇ ਦਾ ਵੀ ਲਿਆ, ਹਰੇਕ ਨੂੰ ਕੋਈ ਨਾ ਕੋਈ ਇਨਾਮ ਮਿਲਿਆ। ਤੇ ਇੱਕ ਛੋਟਾ ਜਿਹਾ ਪਿੰਡ ਆ ਸਾਡਾ ਇਹ, ਤੇ ਇਸੇ ਪਿੰਡ ਵਿੱਚ ਵੇਖੋ ਕਿੰਨੀ ਵਧੀਆ ਸਹੂਲਤ ਸਾਨੂੰ ਮਿਲ ਗਈ ਆ। ਨਹੀਂ ਤਾਂ ਕਦੇ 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 ਸੁਣੀਦਾ ਹੋਈਦਾ ਸ਼ਹਿਰਾਂ ਵਿੱਚ ਇਹ ਕੰਮ ਹੁੰਦਾ ਸੀ। ਤੇ ਵੇਖੋ ਸਾਡੇ ਛੋਟੇ ਜਿਹੇ ਪਿੰਡ 'ਚ ਸਾਡੇ ਵੀਰ ਮਨਪ੍ਰੀਤ ਜੀ ਨੇ ਡੀਓਜੀਸੀ ਤੇ ਖੋਲ੍ਹਿਆ ਕੰਮ, ਬਹੁਤ ਵਧੀਆ, ਬਹੁਤ ਵਧੀਆ। ਤੇ ਮੈਂ ਤੇ ਇਹੋ ਸਾਰਿਆਂ ਨੂੰ ਕਹਾਂਗਾ ਕਿ ਸਮਾਨ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ ਬੰਦੇ ਨੂੰ।
ਮਤਲਬ ਜੇ ਕੋਈ 2000 ਦਾ ਸਮਾਨ ਖੜਦਾ,
ਮੈਂ ਕਿਹਾ 2000, 1500 ਦਾ ਵੀ ਖੜਿਆ ਸਮਾਨ, ਉਹਨੂੰ ਕੋਈ ਨਾ ਕੋਈ ਕੂਪਨ ਦਿੱਤਾ। ਈਵਨ ਕੋਈ ਦੋ ਤਿੰਨ ਚਾਰ ਵਾਰੀ ਉਂਝ ਵੀ ਆਇਆ ਨਾ, ਉਹਨੂੰ ਵੀ ਦਿੱਤਾ ਜੀ।
ਅੱਜ ਕੀ ਕੀ ਨਿਕਲਿਆ ਯਾਰ ਸਮਾਨ?
ਅੱਜ ਤੇ ਵੇਖੋ ਜੀ, ਇਲੈਕਟ੍ਰਿਕ ਸਕੂਟਰੀ ਤੱਕ ਲੈ ਕੇ ਤੇ ਪ੍ਰੈਸ ਤੱਕ ਸਾਰੇ ਕੋਈ 15-20 ਇਨਾਮ ਨਿਕਲੇ, ਬਹੁਤ ਵਧੀਆ।
ਬਹੁਤ ਬਹੁਤ ਮੁਬਾਰਕਾਂ। ਅਸੀਂ ਅੱਜ ਪਹਿਲੀ ਵਾਰ ਡੀਜੀਓਸੀ ਮਾਰਟ ਤੇ ਆਏ ਆ। ਇੱਥੇ ਸਾਡੀ ਐਕਟਿਵਾ ਨਿਕਲੀ ਆ। ਕੂਪਨ ਪਾਇਆ ਸੀ ਭਾਜੀ ਉਹਨਾਂ ਨੇ, ਰਿਲੇਟਿਵ ਸੀ ਸਾਡੇ ਉਹਨਾਂ ਨੇ। ਤੇ ਅਸੀਂ ਗੀਜ਼ਰ ਲਵਾਇਆ ਸੀਗਾ 7500 ਰੁਪਏ ਦਾ। ਸਾਨੂੰ ਪਤਾ ਵੀ ਨਹੀਂ ਸੀ ਕਿ ਸਾਡੀ ਐਕਟਿਵਾ ਨਿਕਲੀ ਆ, ਇਲੈਕਟ੍ਰਿਕ ਐਕਟਿਵਾ। ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੀ ਇਲੈਕਟ੍ਰਿਕ ਐਕਟਿਵਾ ਨਿਕਲੀ ਆ। ਸੋ ਅਸੀਂ ਪਹਿਲੀ ਵਾਰ ਹੀ ਇਹਨਾਂ ਦੀ ਅੱਜ ਸ਼ੋਪ ਤੇ ਆਏ ਆ। ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ ਯਕੀਨ ਵੀ ਨਹੀਂ ਸੀ ਹੋਇਆ ਕਿ ਅਸੀਂ ਮਤਲਬ ਸਾਡਾ ਨਿਕਲੂਗੀ ਚੀਜ਼। ਸੋ ਸਾਰੇ ਜਣੇ ਇੱਥੇ ਆਇਆ ਕਰੋ, ਬਹੁਤ ਵਧੀਆ ਸਮਾਨ ਵੀ ਇਹਨਾਂ ਕੋਲ ਬਹੁਤ ਵਧੀਆ ਹੈ ਐਂਡ ਕੂਪਨ ਵਗੈਰਾ ਵੀ ਬਹੁਤ ਵਧੀਆ ਪਾਉਂਦੇ ਨੇ ਐਂਡ ਬਹੁਤ ਵਧੀਆ ਹੀ ਚੀਜ਼ਾਂ ਨੇ ਸਾਰੀਆਂ। ਸੋ ਸਾਨੂੰ ਤੇ ਬਹੁਤ ਵਧੀਆ ਲੱਗਿਆ ਇਹ ਚੀਜ਼ ਵੇਖ ਕੇ ਤੇ ਫਾਈਨਲੀ ਸਾਨੂੰ ਯਕੀਨ ਹੀ ਹਲੇ ਹੈਗਾ, ਸਾਨੂੰ ਇੱਥੇ ਆਣ ਕੇ ਯਕੀਨ ਹੋਇਆ ਕਿ ਸਾਡੀ ਐਕਟਿਵਾ ਨਿਕਲੀ ਆ। ਸੋ ਅਸੀਂ ਹੁਣ ਘਰ ਜਾ ਕੇ ਵੀ ਇਸ ਚੀਜ਼ ਬਾਰੇ ਦੱਸਾਂਗੇ ਤੇ ਘਰ ਦੇ ਸਾਡੇ ਬਹੁਤ ਖੁਸ਼ ਨੇ।
ਤੇ ਜਦੋਂ ਜਦੋਂ ਤੁਹਾਨੂੰ ਦੱਸਿਆ ਤੇ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਕਿੱਦਾਂ ਉਹ ਕੀ ਕਹਿੰਦੇ ਆ ਉਹ?
ਪਹਿਲਾਂ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਸੀ ਕਿ ਇਹ ਸਾਡੀ ਐਕਟਿਵਾ ਨਿਕਲੀ ਹੋਈ ਆ। ਇੱਕ ਦੂਜੇ ਨੂੰ ਸਾਰੇ ਇਸ ਤਰ੍ਹਾਂ ਹੀ ਬੋਲਣ ਡੇ ਸੀ ਕਿ ਨਹੀਂ, ਇਹ ਝੂਠ ਹੋ ਸਕਦਾ ਵਾ। ਸੋ ਅਸੀਂ ਕਿਹਾ ਸੀ ਕਿ ਚਲੋ ਅਸੀਂ ਜਾ ਕੇ ਦੇਖਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਫਾਈਨਲ ਕੀ ਰਿਜ਼ਲਟ ਆ। ਸੋ ਸਾਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਆ ਸਾਨੂੰ ਕਿ ਸਾਨੂੰ ਇਹ ਚੀਜ਼ ਮਿਲੀ ਆ। ਪਹਿਲੀ ਵਾਰ ਸਾਡੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਦਾ ਸਾਨੂੰ ਕੋਈ ਤੋਹਫਾ ਮਿਲਿਆ ਆ। ਸੋ ਬਹੁਤ ਵਧੀਆ ਵਧੀਆ, ਤੁਹਾਨੂੰ ਵੀ ਬਹੁਤ
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕਸਟਮਰ ਬਣਨ ਵਾਸਤੇ।
ਤੁਸੀਂ ਡੀਜੀਓਸੀ ਨੂੰ ਕਿੰਨਾ ਕੁ ਪ੍ਰਮੋਟ ਕਰੋਗੇ ਆਪਣੇ ਇਲਾਕੇ 'ਚ?
ਬਹੁਤ ਜ਼ਿਆਦਾ ਕਰਾਂਗੇ। ਨੈਕਸਟ ਟਾਈਮ ਹੁਣ ਅਸੀਂ ਜਦੋਂ ਵੀ ਆਵਾਂਗੇ, ਇੱਥੇ ਹੀ ਆਵਾਂਗੇ।
ਹਾਂਜੀ,
ਤੁਹਾਨੂੰ ਪ੍ਰੋਡਕਟ ਕਿੱਦਾਂ ਦਾ ਲੱਗਾ ਜਿਹੜਾ ਤੁਸੀਂ ਵਰਤ ਰਹੇ ਹੋ ਪਹਿਲੇ?
ਬਹੁਤ ਵਧੀਆ ਹੈ।
ਬਹੁਤ ਵਧੀਆ।
ਹਾਂਜੀ।
ਚਲੋ ਧੰਨਵਾਦ।
ਠੀਕ ਹੈ, ਧੰਨਵਾਦ, ਧੰਨਵਾਦ।